ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਣੀ ਏ ਉਡਾਰੀਆਂ। ਫੁੱਲ ਕੋਈ ਬਲੈਤ ਵਾਲਾ ਲੈ ਗਿਆ, ਗੁੱਡਦਾ ਮੈਂ ਰਹਿ ਗਿਆ ਕਿਆਰੀਆਂ।
ਕਰਤੀ ਆ।
ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਣੀ ਏ ਉਡਾਰੀਆਂ। ਫੁੱਲ ਕੋਈ ਬਲੈਤ ਵਾਲਾ ਲੈ ਗਿਆ, ਗੁੱਡਦਾ ਮੈਂ ਰਹਿ ਗਿਆ ਕਿਆਰੀਆਂ। ਨੀ ਵੱਕੀਏ ਕਬੂਤਰੀਏ।
ਓਏ ਹਾਂ ਵੀ ਜੱਸੇ, ਨਿਬੜ ਗਿਆ ਆਪਣਾ ਕੰਮ ਕਰਦਾ ਸਪਰੇਅ ਦਾ, ਨਿਬੇੜਤਾ ਕੰਮ ਹੈਂ? ਚੱਲ ਵਧੀਆ ਹੋਇਆ ਯਾਰ ਨਿਬੇੜ ਲਿਆ ਕੰਮ ਤੇ ਆਪਣਾ ਸਪਰੇਅ ਦਾ ਕੰਮ ਨਿਬੜ ਗਿਆ। ਐਦਾਂ ਐਂ ਕਰ ਫਿਰ।
ਹਾਂਜੀ ਬਾਈ।
ਅਹ ਜੱਸੇ, ਤੂੰ ਨਹਾ ਲਾ, ਨਹਾ ਕੇ ਤਿਆਰ ਹੋ ਜਾ ਤੇ ਆਪਾਂ ਦਵਾ ਦਵ ਸ਼ਹਿਰ ਨੂੰ ਜਾਣਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਬਾਈ।
ਤੇ ਦਸ ਪੰਦਰਾਂ ਦਿਨ ਹੋ ਗਏ ਆਪਾਂ ਨਿੱਤ ਹੀ ਬ- ਕਿਤੇ ਉਹ ਕਰਦੇ ਰਹਿੰਦੇ ਹਾਂ ਗੱਲਾਂ। ਤੇ ਗੁਰਦੁਆਰੇ ਦੇਣੀ ਆ ਆਪਾਂ ਜਿਹੜੀ ਪਾਣੀ ਵਾਲੀ ਫਰਿੱਜ ਸੁੱਖੀ ਸੀਗੀ, ਤੇ ਉਹ ਦਾਨ ਕਰਨੀ ਆ, ਤੇ ਨਹਾ ਕੇ ਰੈਡੀ ਹੋ ਜਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਠੀਕ ਹੈ ਬਾਈ, ਠੀਕ ਹੈ।
ਚੰਗਾ। ਤੇ ਆਹ ਮੁੰਡਾ ਕੌਣ ਆ?
ਮੁੰਡਾ ਬਾਈ ਜੀ ਤਾਰੀ ਦਾ ਜੀ ਇਹ ਮੁੰਡਾ ਆ, ਅੱਜ ਇਹਨੂੰ ਲੈ ਕੇ ਆਂਦਾ ਜੀ ਸਪਰੇਅ ਕਰਨ ਨੂੰ। ਤੇ ਤਾਰੀ ਤਾਰੀ ਆਪ ਆਇਆ, ਤਾਰੀ ਆਇਆ ਨਹੀਂ ਬਾਈ ਜੀ।
ਆਪਣਾ ਜਿਹੜਾ ਮੁੰਡਾ ਤਾਰੀ ਕੰਮ ਕਰਦਾ? ਤੇ ਹਾਂ ਪੁੱਤ, ਪੜ੍ਹਦਾ ਨਹੀਂ ਸੀ?
ਪੜ੍ਹਦਾ ਤਾਂ ਅੰਕਲ ਜੀ ਮੈਂ ਸੀਗਾ ਬਾਰ੍ਹਵੀਂ 'ਚ, ਤੇ ਤੁਹਾਨੂੰ ਪਤਾ ਹੁਣ ਪਾਪੇ ਦੇ ਸੱਟ ਆਈਆਂ ਵੱਜੀਆਂ ਗੋਡਿਆਂ ਤੇ, ਹੁਣ ਆਪਰੇਸ਼ਨ ਹੋਣਾ ਵਾ ਉਹਦਾ, ਤੇ ਇਸੇ ਕਰਕੇ ਤੁਹਾਨੂੰ ਵੀ ਪਤਾ ਗਰੀਬਾਂ ਕੋਲ ਤਾਂ ਇੰਨੇ ਪੈਸੇ ਨਹੀਂ ਹੁੰਦੇ, ਇਸੇ ਕਰਕੇ ਹੁਣ ਪੈਸੇ ਹੈ ਨਹੀਂਗੇ ਤੇ ਮੈਂ ਹੁਣ ਗਾਂਹ ਪੜ੍ਹ ਵੀ ਨਹੀਂ ਸਕਦਾ, ਪੜ੍ਹ ਕੇ ਕਿਹੜਾ ਆਪਾਂ ਜੱਜ ਲੱਗ ਜਾਣਾ ਵਾ। ਤਾਂਹੀਓ ਮੈਂ ਹੁਣ ਪਾਪੇ ਦੇ ਜਿਹੜਾ ਕੰਮ ਸੀ ਉਹਦੇ ਵਿੱਚ ਹਨਾ ਹੱਥ ਹੁੱਥ ਵਟਾ ਦਿੰਦਾ ਵਾ।
ਓਏ ਉਰਾਂ ਆ ਜੱਸੇ, ਦੇਖ ਇਹ ਮੁੰਡਾ ਕਹਿੰਦਾ ਵੀ ਮੈਂ ਕਿਹੜਾ ਜੱਜ ਬਣ ਜਾਣਾ ਪੜ੍ਹ ਕੇ, ਤੇ ਇਹਦਾ ਡੈਡੀ ਦੇਖ ਜਦੋਂ ਮੰਨ ਲਾ ਆਪਣੇ ਕੋਲ ਕੰਮ ਕਰਦਾ ਸੀ ਤੇ ਕੀ ਕਹਿੰਦਾ ਹੁੰਦਾ ਸੀਗਾ?
ਹਾਂਜੀ ਬਾਈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਹਿੰਦਾ ਵੀ ਮੈਂ ਪੜ੍ਹਾਉਣਾ ਲਿਖਾਉਣਾ ਤੇ ਮੁਲਾਜ਼ਮ ਬਣਾਉਣਾ, ਐ ਤੂੰ ਕਹਿੰਦਾ ਕਿਤੇ ਜੱਜ ਲੱਗ ਜਾਣਾ ਹੈ।
ਉਹ ਤਾਂ ਕਹਿੰਦਾ ਹੁੰਦਾ ਸੀ ਮੈਂ ਆਪਦੇ ਮੁੰਡੇ ਨੂੰ ਪੜ੍ਹਾਉਣਾ ਲਿਖਾਉਣਾ ਵਾ, ਮੁਲਾਜ਼ਮ ਬਣਾਉਣਾ ਵਾ। ਹਾਂਜੀ ਹਾਂਜੀ।
ਚੱਲ ਕੋਈ ਨਾ ਪੁੱਤ, ਟੈਨਸ਼ਨ ਨਾ ਲੈ, ਠੀਕ ਆ, ਦੇਖਦੇ ਆ, ਕੋਈ ਗੱਲ ਨਹੀਂ। ਤੇਰੇ ਪਿਓ ਨੇ ਸਾਡਾ ਬਹੁਤ ਕੰਮ ਕੀਤਾ ਵਾ ਤੇ ਸ- ਅਸੀਂ ਵੀ ਉਹਦੇ ਹੱਥਾਂ 'ਚ ਪਲੇ ਆ ਤੇ ਇੱਥੋਂ ਤੱਕ ਤਾਂ ਹੀ ਪਹੁੰਚੇ ਜੇ ਉਹਨਾਂ ਨੇ ਇਮਾਨਦਾਰੀ ਦੇ ਨਾਲ ਮਿਹਨਤ ਕੀਤੀ ਆ, ਸਾਡਾ ਸਾਥ ਦਿੱਤਾ ਵਾ, ਇੱਕ ਫੈਮਿਲੀ ਮੈਂਬਰ ਆ ਤੇ ਕੋਈ ਤੂੰ ਸਾਡਾ ਕੋਈ ਨਾ, ਤੇਰਾ ਦੇਖਦੇ ਆ ਕੋਈ ਨਾ। ਮਾੜਾ ਟਾਈਮ ਤਾਂ ਕਿਸੇ ਦੇ ਰੱਬ ਲਿਆਵੇ ਨਾ। ਜਿਹੜੇ ਬੰਦੇ ਹੁਣ ਸੀਰੀ ਦਾ ਤੇ ਕਿਸਾਨ ਦਾ ਰਿਸ਼ਤਾ ਨੌ ਮਾਸ ਦਾ ਰਿਸ਼ਤਾ ਵਾ, ਐਜ ਏ ਫੈਮਿਲੀ ਹਰ ਦੁੱਖ ਸੁੱਖ ਦੇ ਵਿੱਚ ਉਹ ਸਾਡੇ ਨਾਲ ਖੜਿਆ ਵਾ ਤੇ ਸਾਡੇ ਲਈ ਉਹਨੇ ਦਿਨ ਪੁਰ ਰਾਤ ਕੰਮ ਕੀਤਾ ਤੇ ਅੱਜ ਉਹਦੀ ਤਕਲੀਫ ਦਾ ਸਾਨੂੰ ਪਤਾ ਹੀ ਨਹੀਂਗਾ। ਅਸੀਂ ਆਪਦੇ ਪੈਸਾ ਕਮਾਉਣ ਦੇ ਚੱਕਰਾਂ 'ਚ ਇੰਨਾ ਕੁ ਰੁੱਝ ਗਏ ਕਿ ਸਾਡੇ ਪਤਾ ਹੀ ਨਹੀਂ ਜਿਹੜਾ ਸਾਨੂੰ ਜਿਹੜੇ ਜਿਨ੍ਹਾਂ ਦੇ ਹੱਥਾਂ 'ਚ ਅਸੀਂ ਪਲੇ ਹਾਂ ਤੇ ਉਹ ਅੱਜ ਪੈਸੇ ਪੈਸੇ ਨੂੰ ਵੀ ਤਰਸਦੇ ਆ ਤੇ ਬਹੁਤ ਵੱਡੀ ਗਲਤੀ ਹੋਣ ਲੱਗ ਗਈ ਆ। ਓ ਜੱਸੇ, ਉਰਾਂ ਆ, ਇੱਧਰ ਆ, ਉਰਾਂ ਆ ਮੇਰੇ ਕੋਲ।
ਹਾਂਜੀ ਬਾਈ ਜੀ।
ਆ ਜਾ ਇੱਥੇ ਆ ਯਾਰ। ਯਾਰ ਤੂੰ ਮੈਨੂੰ ਦੱਸਿਆ ਹੀ ਨਹੀਂਗਾ ਵੀ ਤਾਰੀ ਦੇ ਸੱਟ ਲ- ਸੱਟ ਲੱਗ ਗਈ ਯਾਰ।
ਉਹ ਬਾਈ ਫਿਰ ਮੈਂ ਤਾਂ ਨਹੀਂ ਤੁਹਾਡੇ ਕੋਲ ਗੱਲ ਕੀਤੀ, ਮੈਂ ਚੱਲ ਨਾਰਮਲ ਜੀ ਹੋਊਗੀ, ਕੋਈ ਜ਼ਿਆਦਾ ਨਹੀਂ ਗੀ। ਤੇ ਉਹ ਡਾਕਟਰ ਨੂੰ ਪੁੱਛਿਆ ਸੀ, ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ ਇਹਨਾਂ ਦਾ, ਤੇ ਤਾਂ ਕਰਕੇ ਮੈਂ ਕਿਹਾ ਚਲੋ ਫਿਰ ਕੋਈ ਗੱਲ ਨਹੀਂ, ਮੈਂ ਤੁਹਾਡੇ ਕੋਲ ਕਰਨੀ ਸੀ ਗੱਲ।
ਪਤੰਦਰਾ ਆਪਾਂ ਹੋਰ ਹੋਰ ਇੱਧਰ ਇੱਧਰ ਆਪਾਂ ਹੋਰ ਦਾਨ ਕਰਦੇ ਫਿਰਦੇ ਆਂ। ਤਾਰੀ ਤਾਂ ਆਪਣਾ ਫੈਮਿਲੀ ਮੈਂਬਰ ਆ, ਠੀਕ ਆ। ਕਿੰਨਾ ਆਪਣੀ ਉਹ ਉਹਨੇ ਆਪਣੀ ਤੋਂ ਆਪਣੇ ਪਰਿਵਾਰ ਤੋਂ ਜ਼ਿਆਦਾ ਆਪਣੇ ਇਸ ਘਰ ਦੀ ਰੱਖਿਆ ਕੀਤੀ ਆ ਤੇ ਆਪਣਾ ਇਮਾਨਦਾਰੀ ਦੇ ਨਾਲ ਉਹ ਕੰਮ ਕਰਦਾ ਰਿਹਾ। ਤੇ ਆਪਾਂ ਗੁਰਦੁਆਰਿਆਂ ਨੂੰ ਦਾਨ ਦੇਈ ਜਾਂਦੇ ਆ, ਕਿਤੇ ਕਿਸੇ ਵਿਆਹ ਨੂੰ ਦਾਨ ਦਿੱਤਾ, ਕਿਤੇ ਕਿੱਥੇ ਦਾਨ ਦਿੱਤਾ, ਤੇ ਆਪਣੇ ਘਰ 'ਚ ਪਤਾ ਹੀ ਨਹੀਂ ਆਪਾਂ ਨੂੰ ਕੀ ਕੁਝ ਹੋ ਰਿਹਾ ਵਾ। ਇਦਾਂ ਕਰ ਯਾਰ, ਮੈਂ ਇਹ ਸੋਚਿਆ ਇਕੱਲੇ ਨੇ ਬੈਠ ਕੇ ਵੀ ਗੁਰਦੁਆਰੇ ਲਈ ਜਿਹੜੀ ਆਪਾਂ ਫਰਿੱਜ ਦਾਨ ਕਰਨੀ ਸੀ, ਉੱਥੇ ਹੋਰ ਵੀ ਲੱਖਾਂ ਲੋਕ ਦਾਨ ਕਰਨਗੇ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਵੀ ਆਪਾਂ ਵੀ ਜਿਹੜਾ ਇਹ ਗੁਰਦ ਜਿੰਨਾ ਪੈਸਾ ਸੀਗਾ ਤੇ ਨਾਲੇ ਤਾਂ ਉਹਦਾ ਜਵਾਕ ਆ, ਉਹ ਕੰਮ ਛੱਡ ਕੇ, ਆਪਣੇ ਪੜ੍ਹਾਈ ਛੱਡ ਕੇ ਕੰਮ ਆਪਣੇ ਡੈਡੀ ਦੀ ਆਇਆ।
ਹਾਂਜੀ। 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 ਹਾਂਜੀ।
ਤੇ ਐਂ ਕਰ, ਤੂੰ ਕੱਲ ਨੂੰ ਇੱਕ ਬੰਦਾ ਹੋਰ ਲੈ ਲੈ ਨਵਾਂ, ਤੇ ਜਿਹੜੀ ਆਪਾਂ ਗੁਰਦੁਆਰੇ ਨੂੰ ਫਰਿੱਜ ਦੇਣੀ ਸੀਗੀ ਤੇ ਉਹ ਆਪਾਂ ਜਿੰਨਾ ਪੈਸਾ ਵਾ ਉਹ ਇਹਦੇ ਡੈਡੀ ਦੇ ਇਲਾਜ 'ਚ ਲਾਵਾਂਗੇ, ਤੇ ਹੋਰ ਵੀ ਉਹਨੂੰ ਲੋੜ ਪਈ ਤੇ ਆਪਾਂ ਉਹਦੇ ਵਿੱਚ ਹੋਰ ਵੀ ਉਹਦੀ ਮਦਦ ਕਰਾਂਗੇ, ਪਰ ਇਹ ਬੱਚੇ ਦੀ ਪੜ੍ਹਾਈ ਨਹੀਂ ਮਾਰਨੀ ਤੇ ਠੀਕ ਆ।
ਹਾਂਜੀ। ਹਾਂਜੀ। ਠੀਕ। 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 ਠੀਕ ਠੀਕ।
ਤੇ ਆਪਾਂ ਤੋਂ ਬਹੁਤ ਵੱਡੀ ਗਲਤੀ ਹੋਣ ਲੱਗੀ ਸੀ, ਤੇ ਫ- ਜਿੰਨਾ ਪੈਸਾ ਹੋਊਗਾ ਤੇ ਆਪਾਂ ਇਹਦੇ ਡੈਡੀ ਦੇ ਇਲਾਜ 'ਚ ਕਰਾਵਾਂਗੇ।
ਠੀਕ ਹੈ।
ਆਪਣਾ ਫੈਮਿਲੀ ਮੈਂਬਰ ਆ ਤੇ ਜਲਦੀ ਤੋਂ ਜਲਦੀ ਤਕੜਾ ਹੋ ਕੇ ਕੰਮ ਤੇ ਆਵੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ।
ਠੀਕ ਹੈ ਜੀ। ਠੀਕ ਹੈ ਬਾਈ।
ਠੀਕ ਆ, ਚੰਗਾ।
ਠੀਕ ਹੈ ਜੀ।